ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਮੈਂ ਤੁਹਾਡੇ ਨਾਲ ਮਨਪ੍ਰੀਤ ਕੁੱਲਰ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ ਤੇ ਅੱਜ ਅਸੀਂ ਉਹਨਾਂ ਬਾਲੀਵੁੱਡ ਕਲਾਕਾਰਾਂ ਦੀ ਗੱਲ ਕਰਾਂਗੇ ਜਿਹੜੇ ਫਿਲਮਾਂ ਤੋਂ ਤਾਂ ਕਰੋੜਾਂ ਰੁਪਏ ਕਮਾਉਂਦੇ ਨੇ, ਪਰ ਨਾਲ ਦੀ ਨਾਲ ਆਪਣੇ ਪਰਸਨਲ ਬਿਜ਼ਨਸ ਤੋਂ ਕਿੰਨੀ ਕਮਾਈ ਕਰਦੇ ਨੇ ਔਰ ਕਿਹੜੇ-ਕਿਹੜੇ ਬਿਜ਼ਨਸ ਜਿਹੜੇ ਨੇ ਉਹਨਾਂ ਦੇ ਵੱਲੋਂ ਚਲਾਏ ਜਾਂਦੇ ਨੇ, ਕਿਉਂਕਿ ਟਾਈਮ ਜੋ ਹੈ ਹਰ ਇੱਕ ਬੰਦੇ ਦਾ ਨਹੀਂ ਸਟੇ ਕਰਦਾ। ਹਰ ਕੋਈ ਜੋ ਹੈ ਉਹ ਆਪਣੀ ਮਿਹਨਤ ਦੇ ਸਿਰ ਤੇ, ਆਪਣੀਆਂ ਕਮਾਈਆਂ ਦੇ ਸਿਰ ਤੇ ਕਿਹੜੇ-ਕਿਹੜੇ ਬਿਜ਼ਨਸ ਚਲਾ ਰਿਹਾ, ਅੱਜ ਅਸੀਂ ਉਹਨਾਂ ਦੇ ਬਾਰੇ ਡਿਟੇਲ 'ਚ ਗੱਲਬਾਤ ਕਰਾਂਗੇ। ਦਸ ਕਲਾਕਾਰਾਂ ਦੀ ਬਾਰੇ ਅਸੀਂ ਅੱਜ ਡਿਟੇਲ ਦੇ ਵਿੱਚ ਗੱਲ ਕਰਨੀ ਹੈ ਜਿਨ੍ਹਾਂ ਨੇ ਫਿਲਮਾਂ ਤੋਂ ਆਪਣੇ ਬਿਜ਼ਨੈਸਸ ਵੱਡੇ ਵੱਡੇ ਸੈਟਅਪ ਕੀਤੇ ਨੇ ਆਪਣੇ ਫਿਊਚਰ ਸਿਕਿਉਰਿਟੀ ਦੇ ਲਈ, ਔਰ ਕਿਹੜੇ ਉਹ ਕਲਾਕਾਰ ਨੇ ਉਹਨਾਂ ਦੇ ਬਾਰੇ ਖਾਸ ਗੱਲਬਾਤ ਕਰਾਂਗੇ, ਕਿਉਂਕਿ ਇਹ ਜਿਹੜੇ ਸਾਰੇ ਵੱਡੇ ਕਲਾਕਾਰ ਨੇ ਇਹ ਫਿਲਮਾਂ ਦੇ ਵਿੱਚ ਇੱਕ ਨਹੀਂ, ਦੋ ਨਹੀਂ, ਬਲਕਿ ਪੰਜਾਹ ਤੋਂ ਅੱਸੀ ਕਰੋੜ ਰੁਪਇਆ ਫਿਲਮਾਂ ਦਾ ਚਾਰਜ ਕਰਦੇ ਨੇ ਇੱਕ ਫਿਲਮ ਦਾ। ਸੋ ਕਿਹੜੇ ਕਿਹੜੇ ਕਲਾਕਾਰ ਜਿਹੜੇ ਨੇ ਉਹ ਆਪਣੇ ਆਪਣੇ ਬਿਜ਼ਨਸ ਰਨ ਕਰ ਰਹੇ ਨੇ, ਉਹਨਾਂ ਦੇ ਬਾਰੇ ਖਾਸ ਅਸੀਂ ਅੱਜ ਤੁਹਾਨੂੰ ਇਨਫੋਰਮੇਸ਼ਨ ਦਵਾਂਗੇ। ਸਭ ਤੋਂ ਪਹਿਲਾਂ ਗੱਲ ਕਰਾਂਗੇ ਸ਼ਾਹਰੁਖ ਖਾਨ ਦੀ, ਬਾਲੀਵੁੱਡ ਇੰਡਸਟਰੀ ਦਾ ਕਿੰਗ ਖਾਨ, ਜਿਸ ਨੂੰ ਪਹਿਚਾਣ ਦੀ ਜ਼ਰੂਰਤ ਨਹੀਂ ਹੈ, ਜਿਸ ਨੂੰ ਹਰ ਕੋਈ ਪਿਆਰ ਕਰਦਾ ਹੈ। ਉਹਨੇ ਬਾਲੀਵੁੱਡ ਨੂੰ ਬੜੀਆਂ ਸੁਪਰ ਡੁਪਰ ਹਿੱਟ ਫਿਲਮਾਂ ਵੀ ਦਿੱਤੀਆਂ ਨੇ। ਸੋ ਸ਼ਾਹਰੁਖ ਖਾਨ ਕਿਹੜੇ ਕਿਹੜੇ ਬਿਜ਼ਨਸ ਰਨ ਕਰ ਰਹੇ ਨੇ, ਉਹਨਾਂ ਦੇ ਬਾਰੇ ਖਾਸ ਅਸੀਂ ਅੱਜ ਤੁਹਾਨੂੰ ਦੱਸ ਦਿੰਦੇ ਹਾਂ ਕਿ ਰੈੱਡ ਚਿਲੀ ਐਂਟਰਟੇਨਮੈਂਟ ਉਹਨਾਂ ਦੀ ਇੱਕ ਕੰਪਨੀ ਹੈ ਜਿਹੜੀ ਉਹਨਾਂ ਵੱਲੋਂ ਚਲਾਈ ਜਾਂਦੀ ਹੈ। ਨਾਲ ਦੀ ਨਾਲ ਕਿਡਜ਼ ਇੰਡੀਆ ਦਾ ਚਾਲੀ ਪਰਸੈਂਟ ਹਿੱਸਾ ਜਿਹੜਾ ਉਹ ਸ਼ਾਹਰੁਖ ਖਾਨ ਦੇ ਵੱਲੋਂ ਹੀ ਰਨ ਕੀਤਾ ਜਾਂਦਾ। ਨਾਲ ਦੀ ਨਾਲ ਆਈ ਪੀ ਐਲ ਦੀ ਇੱਕ ਟੀਮ ਜਿਹੜੀ ਹੈ ਉਹ ਵੀ ਉਹਨਾਂ ਦੇ ਵੱਲੋਂ ਰਨ ਕੀਤੀ ਜਾਂਦੀ ਹੈ। ਆਈ ਪੀ ਐਲ ਦੇ ਵਿੱਚ ਵੀ ਉਹਨਾਂ ਨੂੰ ਬਹੁਤ ਹੀ ਜ਼ਿਆਦਾ ਸਰਗਰਮ ਦੇਖਿਆ ਜਾਂਦਾ ਹੈ। ਜਦੋਂ ਵੀ ਆਈ ਪੀ ਐਲ ਦੇ ਮੈਚ ਹੁੰਦੇ ਨੇ, ਸ਼ਾਹਰੁਖ ਖਾਨ ਦੀ ਇੱਕ ਪਰਸਨਲ ਟੀਮ ਆ ਜਿਸ ਨੂੰ ਉਹ ਸਪੋਰਟ ਕਰਦੇ ਨੇ, ਜਿਸ ਨੂੰ ਉਹ ਫੁੱਲ ਸਪੋਰਟ ਕਰਕੇ ਲੋਕਾਂ ਤੱਕ ਪਹੁੰਚਾਉਂਦੇ ਨੇ ਕਿ ਲੋਕ ਜੋ ਨੇ ਬੂਸਟ ਹੋਣ ਉਹਨਾਂ ਦੀ ਟੀਮ ਨੂੰ ਦੇਖ ਕੇ ਵੀ। ਇਸ ਤੋਂ ਇਲਾਵਾ ਗੱਲ ਕਰ ਲੈਂਦੇ ਹਾਂ Amir Khan ਦੀ। Amir Khan ਦਾ ਵੀ ਆਪਣਾ ਇੱਕ ਪ੍ਰੋਡਕਸ਼ਨ ਹਾਊਸ ਆ ਤੇ ਉਸ ਦੇ ਪ੍ਰੋਡਕਸ਼ਨ ਹਾਊਸ ਦੇ ਵਿੱਚੋਂ ਹੀ ਤਾਰੇ ਜ਼ਮੀਨ ਪਰ ਤੇ ਲਗਾਮ ਵਰਗੀਆਂ ਫਿਲਮਾਂ ਜਿਹੜੀਆਂ ਨੇ ਉਹਨਾਂ ਦੇ ਪ੍ਰੋਡਕਸ਼ਨ ਹਾਊਸ ਚੋਂ ਨਿਕਲੀਆਂ ਨੇ, ਤੇ ਉਹ ਹਰ ਸਾਲ ਜੋ ਹੈ ਦਸ ਤੋਂ ਪੰਦਰਾਂ ਫਿਲਮਾਂ ਪ੍ਰੋਡਿਊਸ ਕਰਦੇ ਨੇ ਜਿਹੜੀਆਂ ਕਿ Amir Khan ਦੇ ਪ੍ਰੋਡਕਸ਼ਨ ਹਾਊਸ ਚੋਂ ਨਿਕਲੀਆਂ ਨੇ। ਸੋ ਇਸ ਤੋਂ ਬਾਅਦ ਗੱਲ ਕਰਾਂਗੇ Salman Khan ਦੀ। Salman Khan ਦਾ ਇੱਕ ਪ੍ਰੋਡਕਸ਼ਨ ਹਾਊਸ ਹੈ ਸਲਮਾਨ ਖਾਨ ਫਿਲਮਸ, ਤੇ ਯਾਤਰਾ ਡੋਟ ਕਾਮ ਦੇ ਵੀ ਉਹ ਕੋ ਓਨਰ ਨੇ। ਨਾਲ ਦੀ ਨਾਲ ਤੁਹਾਨੂੰ ਦੱਸ ਦਿੰਦੇ ਕਿ ਸਲਮਾਨ ਖਾਨ ਟੀਵੀ, ਸਲਮਾਨ ਖਾਨ ਟੀਵੀ ਦੇ ਨਾਮ ਤੋਂ ਵੀ ਇੱਕ ਉਹਨਾਂ ਨੇ ਕੰਪਨੀ ਸ਼ੁਰੂ ਕੀਤੀ ਹੈ ਜਿਸ ਦੇ ਵਿੱਚ ਉਹ ਟੀਵੀ ਦੇ ਲਈ ਵੀ ਇਨਵੈਸਟ ਕਰਦੇ ਨੇ। ਕਿਹਾ ਜਾਂਦਾ ਹੈ ਕਿ ਉਹ ਬਿਗ ਬਾਸ ਵੀ ਪ੍ਰੋਡਿਊਸ ਕਰ ਰਹੇ ਨੇ, ਨਾਲ ਦੇ ਨਾਲ ਕਪਿਲ ਸ਼ਰਮਾ ਸ਼ੋਅ ਵੀ ਪ੍ਰੋਡਿਊਸ ਕਰ ਰਹੇ ਨੇ। ਸੋ ਇਸ ਤੋਂ ਇਲਾਵਾ ਗੱਲ ਕਰਾਂਗੇ ਅਜੇ ਦੇਵਗਨ ਦੀ। ਅਜੇ ਦੇਵਗਨ ਦਾ ਵੀ ਐਫ ਐਕਸ ਸਟੂਡੀਓ ਹੈ ਜੋ ਵੱਡੇ ਵੱਡੇ ਪ੍ਰੋਡਿਊਸਰਸ ਨੂੰ ਵੀ ਐਫ ਐਕਸ ਦਿੰਦੇ ਨੇ, ਯਾਨੀ ਕਿ ਬਹੁਤ ਸਾਰੀਆਂ ਬਾਲੀਵੁੱਡ ਦੀਆਂ ਅਜਿਹੀਆਂ ਫਿਲਮਾਂ ਨੇ ਜਿਨ੍ਹਾਂ ਦੇ ਵਿੱਚ ਅਜੇ ਦੇਵਗਨ ਦੀ ਕੰਪਨੀ ਦੇ ਵੱਲੋਂ ਹੀ ਵੀ ਐਫ ਐਕਸ ਜਾਂਦੇ ਨੇ, ਤੇ ਉਹਨਾਂ ਦਾ ਇੱਕ ਪ੍ਰੋਡਕਸ਼ਨ ਹਾਊਸ ਵੀ ਆ ਜੋ ਫਿਲਮਾਂ ਪ੍ਰੋਡਿਊਸ ਕਰਦੇ ਨੇ। ਇਸ ਤੋਂ ਬਾਅਦ ਗੱਲ ਕਰਾਂਗੇ ਰਿਤਿਕ ਰੋਸ਼ਨ ਦੀ। ਰਿਤਿਕ ਰੋਸ਼ਨ ਦਾ ਇੱਕ ਬ੍ਰਾਂਡ ਹੈ ਐਚ ਆਰ ਐਕਸ, ਜੋ ਕਿ ਅਸੀਂ ਸਾਰੇ ਦੇਖਦੇ ਵੀ ਹਾਂ ਔਰ ਬਹੁਤ ਅਸੀਂ ਪਾਉਂਦੇ ਵੀ ਹਾਂ ਉਸ ਬ੍ਰਾਂਡ ਦੇ ਸ਼ੂਜ਼ ਹੋ ਜਾਣ ਜਾਂ ਕੁਝ ਵੀ ਹੋ ਜਾਏ। ਸੋ ਇਹ ਯੂ ਐਸ ਏ ਦਾ ਬ੍ਰਾਂਡ ਹੈ ਤੇ ਉਸ ਦੇ ਮਾਲਿਕ ਨੇ ਰਿਤਿਕ ਰੋਸ਼ਨ। ਇਸ ਤੋਂ ਇਲਾਵਾ ਅਸੀਂ ਗੱਲ ਕਰਾਂਗੇ ਜੋਹਨ ਅਬਰਾਹਿਮ ਦੀ। ਜੋਹਨ ਅਬਰਾਹਿਮ ਦਾ ਇੱਕ ਪ੍ਰੋਡਕਸ਼ਨ ਹਾਊਸ ਹੈ ਜਿਸ ਦੇ ਵਿੱਚੋਂ ਬਹੁਤ ਸਾਰੀਆਂ ਬਾਲੀਵੁੱਡ ਫਿਲਮਾਂ ਨਿਕਲ ਕੇ ਆਈਆਂ ਨੇ, ਜਿਨ੍ਹਾਂ ਦੇ ਵਿੱਚੋਂ ਇੱਕ ਫਿਲਮ ਦਾ ਅਸੀਂ ਜ਼ਿਕਰ ਕਰਾਂਗੇ ਵਿੱਕੀ ਡੋਨਰ, ਜੋ ਇਹਨਾਂ ਦੇ ਵੱਲੋਂ ਪ੍ਰੋਡਿਊਸ ਕੀਤੀ ਗਈ ਹੈ। ਇਸ ਤੋਂ ਇਲਾਵਾ ਫੁੱਟਬਾਲ ਕਲੱਬ ਦੇ ਮਾਲਿਕ ਵੀ ਨੇ ਜੋਹਨ ਅਬਰਾਹਿਮ, ਤੇ ਸਾਲ ਦੇ ਵਿੱਚ ਘੱਟੋ ਘੱਟ ਵੀ ਸੱਤ ਸੌ ਤੋਂ ਅੱਠ ਸੌ ਕਰੋੜ ਇਹ ਲੋਕ ਜਿਹੜੇ ਨੇ ਆਪਣੇ ਬਿਜ਼ਨੈਸਸ ਤੋਂ ਕਮਾਉਂਦੇ ਨੇ ਫਿਲਮਾਂ ਤੋਂ ਇਲਾਵਾ। ਇਸ ਤੋਂ ਬਾਅਦ ਗੱਲ ਕਰਾਂਗੇ ਅਭਿਸ਼ੇਕ ਬੱਚਨ ਦੀ। ਅਭਿਸ਼ੇਕ ਬੱਚਨ ਹਾਲਾਂਕਿ ਫਿਲਮਾਂ ਦੇ ਵਿੱਚ ਇੰਨੇ ਸਕਸੈਸਫੁਲ ਨਹੀਂ ਹੋਏ, ਪਰ ਉਹ ਬਿਜ਼ਨਸਮੈਨ ਬਹੁਤ ਵੱਡੇ ਨੇ।
ਸਕਸੈਸਫੁਲ ਬਿਜ਼ਨਸਮੈਨ ਨੇ ਅਭਿਸ਼ੇਕ ਬੱਚਨ। ਅਭਿਸ਼ੇਕ ਬੱਚਨ ਦੀ ਗੱਲ ਕਰ ਲੈਂਦੇ ਹਾਂ। ਜੈਪੁਰ ਦੀ ਕਬੱਡੀ ਟੀਮ ਜਿਹੜੀ ਹੈ, ਉਹਨਾਂ ਦੇ ਮਾਲਕ ਨੇ ਉਹ, ਨਾਲ ਦੀ ਨਾਲ ਇੰਡੀਅਨ ਸੁਪਰ ਲੀਗ ਦੇ ਵੀ ਮਾਲਕ ਨੇ ਤੇ ਇਹ ਦੋਨੋਂ ਸਪੋਰਟਸ ਦੀਆਂ ਜਿਹੜੀਆਂ ਕੰਪਨੀਆਂ ਨੇ, ਇਹ ਜਿਹੜੀਆਂ ਟੀਮਸ ਨੇ, ਉਹਨਾਂ ਦੇ ਮਾਲਕ ਹੋਣ ਦੇ ਨਾਲ ਨਾਲ ਸਪੋਰਟਸ ਬਿਜ਼ਨਸ ਤੋਂ ਉਹ ਆਪਣਾ ਬਹੁਤ ਅੱਛਾ ਅ, ਕੰਮ ਜਿਹੜਾ ਰਨ ਕਰਦੇ ਨੇ ਔਰ ਖੂਬ ਕਮਾਈ ਕਰਦੇ ਨੇ। ਇਸ ਤੋਂ ਇਲਾਵਾ ਗੱਲ ਕਰ ਲੈਂਦੇ ਹਾਂ ਸੰਜੇ ਦੱਤ ਦੀ। ਸੰਜੇ ਦੱਤ ਦੀ ਵੀ ਇੱਕ ਕੰਪਨੀ ਹੈ ਵਾਈਟ ਫੀਚਰ ਫਿਲਮ ਪ੍ਰੋਡਕਸ਼ਨ, ਜਿਸ ਤੋਂ ਬਹੁਤ ਸਾਰੀਆਂ ਫਿਲਮਾਂ ਜਿਹੜੀਆਂ ਨੇ ਬਾਲੀਵੁੱਡ ਦੇ ਵਿੱਚ ਨਿਕਲ ਕੇ ਆਈਆਂ ਨੇ। ਸੁਨੀਲ ਸ਼ੈਟੀ ਦੀ ਗੱਲ ਕਰ ਲੈਂਦੇ ਹਾਂ। ਸੁਨੀਲ ਸ਼ੈਟੀ ਦੇ ਬਹੁਤ ਸਾਰੇ ਰੈਸਟੋਰੈਂਟਸ ਨੇ ਔਰ ਰੀਅਲ ਏਸਟੇਟ ਦਾ ਕੰਮ ਵੀ ਹੈ ਉਹਨਾਂ ਦਾ। ਔਰ ਸਭ ਤੋਂ ਅ, ਵੱਡੀ ਖਾਸ ਗੱਲ ਹੈ ਕਿ ਅੰਬਾਨੀਜ਼ ਦਾ ਘਰ ਜਿਹੜਾ ਉਹ ਅ, ਸੁਨੀਲ ਸ਼ੈਟੀ ਦੀ ਕੰਪਨੀ ਤੋਂ ਹੀ ਨਿਕਲਿਆ ਹੋਇਆ, ਯਾਨੀ ਕਿ ਉਹਨਾਂ ਦੀ ਕੰਪਨੀ ਨੇ ਹੀ ਉਹਨਾਂ ਦੇ ਘਰ ਨੂੰ ਤਿਆਰ ਕੀਤਾ ਹੈ। ਸੋ ਇਹ ਅ, ਸੱਤ ਸੌ ਤੋਂ ਅੱਠ ਸੌ ਕਰੋੜ ਕਮਾਉਂਦੇ ਨੇ ਸੁਨੀਲ ਸ਼ੈਟੀ ਫਿਲਮਾਂ ਤੋਂ ਇਲਾਵਾ। ਇਸ ਤੋਂ ਇਲਾਵਾ ਗੱਲ ਕਰ ਲੈਂਦੇ ਹਾਂ ਬੌਬੀ ਦਿਓਲ ਦੀ। ਬੌਬੀ ਦਿਓਲ ਵੀ ਆਪਣੇ ਜਿਹੜੇ ਰੈਸਟੋਰੈਂਟਸ ਨੇ ਉਹ ਰਨ ਕਰਦੇ ਨੇ, ਜਿਨ੍ਹਾਂ ਨੂੰ ਅ, ਲੋਕ ਵੀ ਬਹੁਤ ਜ਼ਿਆਦਾ ਪਸੰਦ ਕਰਦੇ ਨੇ ਔਰ ਇੰਡੀਅਨ ਖਾਣਾ ਜਿਹੜਾ ਹੈ ਬੌਬੀ ਦਿਓਲ ਦੇ ਰੈਸਟੋਰੈਂਟਸ ਦੇ ਵਿੱਚੋਂ ਤੁਹਾਨੂੰ ਮਿਲਦਾ ਹੈ। ਇਸ ਤੋਂ ਇਲਾਵਾ ਅ, ਮਿਥੁਨ ਦੀ ਗੱਲ ਕਰਾਂ, ਮਿਥ- ਮਿਥੁਨ ਚੱਕਰਵਰਤੀ, ਜਿਹੜੇ ਬਾਲੀਵੁੱਡ ਦੇ ਬਹੁਤ ਮੰਨੇ ਪਰਮੰਨੇ ਕਲਾਕਾਰ ਨੇ, ਬ- ਜਿਨ੍ਹਾਂ ਨੂੰ ਹਰ ਕੋਈ ਪਿਆਰ ਕਰਦਾ, ਲੈਜੈਂਡ ਨੇ, ਉਹ ਵੀ ਰੀਅਲ ਏਸਟੇਟ ਦਾ ਬਿਜ਼ਨਸ ਹੈ ਉਹਨਾਂ ਦਾ, ਨਾਲ ਦੀ ਨਾਲ ਇੱਕ ਪ੍ਰੋਡਕਸ਼ਨ ਹਾਊਸ ਵੀ ਹੈ। ਸੋ ਇਹ ਉਹ ਕਲਾਕਾਰ ਨੇ ਜਿਹੜੇ ਫਿਲਮਾਂ ਤੋਂ ਇਲਾਵਾ ਆਪਣੇ ਬਿਜ਼ਨਸ ਤੋਂ ਸੱਤ ਸੌ ਤੋਂ ਅੱਠ ਸੌ ਕਰੋੜ ਦੀ ਕਮਾਈ ਕਰਦੇ ਨੇ। ਸੋ ਅੱਗੇ ਹੋਰ ਵੀ ਕਲਾਕਾਰਾਂ ਦੀ ਅਸੀਂ ਗੱਲ ਕਰਾਂਗੇ ਕਿ ਕਿਹੜੇ-ਕਿਹੜੇ ਕਲਾਕਾਰ ਜਿਹੜੇ ਨੇ ਕਿਹੜਾ-ਕਿਹੜਾ ਬਿਜ਼ਨਸ ਰਨ ਕਰਦੇ ਨੇ ਜਿਸ ਤੋਂ ਉਹਨਾਂ ਨੂੰ ਮੁਨਾਫਾ ਹੁੰਦਾ ਹੈ। ਫਿਲਹਾਲ ਲਈ ਮੈਨੂੰ ਦਿਓ ਇਜਾਜ਼ਤ, ਕੈਮਰਾਮੈਨ ਗਣੇਸ਼ ਦੇ ਨਾਲ ਮਨਪ੍ਰੀਤ ਖੁੱਲਰ, ਦੈਨਿਕ ਸਵੇਰਾ ਟੀਵੀ, ਚੰਡੀਗੜ੍ਹ।